ਕੇਲ ਕਰਿੰਦੇ ਹੰਝ ਨੂੰ ਅਚਿੰਤੇ ਬਾਝ ਪਏ, ਬਾਝ ਪਏ ਤਿਸ ਰੱਬ ਦੇ ਕੇਲਾਂ ਵਿਸਰੀਆਂ। ਜੋ ਮਨ ਚਿੱਤ ਨ ਚੇਤੇ ਸਨ, ਸੋ ਗਾਲੀ ਰੱਬ ਕੀਆਂ। ਮੁਕੰਦਪੁਰ ਰੋਡ ਬੰਗਾ ਤੇ ਸਥਿਤ ਮੈਰਿਜ ਪੈਲਸ ਵਿੱਚ ਹੋ ਰਹੇ ਵਿਆਹ ਸਮਾਗਮ ਸਮੇਂ ਬੰਗਾ ਦੇ ਅਮਰੀਕਾ ਤੋਂ ਆਏ ਨੌਜਵਾਨ ਵਿਪਨ ਕੁਮਾਰ ਪੁੱਤਰ ਮੋਹਨ ਲਾਲ ਦੀ ਪੈਲਸ 'ਚ ਜੈਮਾਲਾ ਦੀ ਰਸਮ ਨਿਭਾਉਂਦਿਆਂ ਮੌਤ ਹੋ ਗਈ ਸੀ। ਉਸ ਦਾ ਸੰਸਕਾਰ ਰੋਂਦੇ ਕੁਰਲਾਉਂਦਿਆਂ ਸਾਕ ਸੰਬੰਧੀਆਂ ਤੇ ਪਰਿਵਾਰ ਵੱਲੋਂ ਝਿੱਕਾ ਰੋਡ ਬੰਗਾ ਦੇ ਸ਼ਮਸ਼ਾਨ ਘਾਟ ਵਿਖੇ ਕੀਤਾ ਗਿਆ। ਚਿਖਾ ਨੂੰ ਅਗਨੀ ਪਿਤਾ ਮੋਹਨ ਲਾਲ ਤੇ ਚਾਚਾ ਕੁਲਵਿੰਦਰ ਨੇ ਦਿਖਾਈ। ਬਾਪ ਦੀ ਡੰਗੋਰੀ ਨੂੰ ਦੇਖ ਸਭ ਗਮਗੀਨ ਸਨ ਤੇ ਵਿਛੜੀ ਆਤਮਾ ਨੂੰ ਵਿਦਾ ਕਰਨ ਲਈ ਵੱਡੀ ਗਿਣਤੀ ਵਿੱਚ ਲੋਕ ਹਾਜ਼ਰ ਸਨ। ਇਸ ਮੌਕੇ ਪਰਿਵਾਰ ਨਾਲ ਦੁੱਖ ਸਾਂਝਾ ਕਰਦਿਆਂ ਕੁਲਜੀਤ ਸਿੰਘ ਸਰਾਲ ਨੇ ਕਿਹਾ ਕਿ ਪਰਿਵਾਰ ਲਈ ਬਹੁਤ ਹੀ ਦੁਖਦਾਈ ਸਮਾਂ ਹੈ, ਪਰਮਾਤਮਾ ਭਾਣਾ ਮੰਨਣ ਦਾ ਬਲ ਬਖਸ਼ੇ। ਡਾਕਟਰ ਸੁਖਵਿੰਦਰ ਕੁਮਾਰ ਸੁੱਖੀ, ਹਲਕਾ ਵਿਧਾਇਕ ਬੰਗਾ, ਰਾਮ ਕਿਸ਼ਨ ਪੱਲੀ ਝਿੱਕੀ ਆਦਿ ਨੇ ਵੀ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ। ਹਾਂਜੀ ਸਰਾਲ ਸਾਹਿਬ, ਇਸ ਦੁਖਦਾਈ ਮੌਤ ਤੇ ਕੀ ਕਹਿਣਾ ਚਾਹੁੰਦੇ?
ਅੱਜ ਬਹੁਤ ਹੀ ਦੁੱਖ ਭਰਾ ਸਮਾਂ ਹੈ, ਜੋ ਪਿਛਲੇ ਦਿਨੀ ਇੱਥੇ ਖੁਸ਼ੀਆਂ ਦਾ ਸਮਾਂ ਸੀ। ਸਾਡੇ ਬੱਚੇ ਵਿਪਨ ਦੀ ਮੈਰਿਜ ਸੀ ਔਰ ਸਾਡੀ ਬੇਟੀ ਕਰਨਾਣੇ ਤੋਂ ਇਸ ਦੀ ਮੈਰਿਜ ਸੀ ਔਰ ਜੈਮਾਲਾ ਸਮੇਂ ਜੋ ਦੁੱਖਦਾਈ ਘਟਨਾ ਵਾਪਰੀ ਔਰ ਵਿਪਨ ਦੀ ਹਾਰਟ ਅਟੈਕ ਹੋ ਕੇ ਡੈਥ ਹੋ ਗਈ। ਅੱਜ ਸੰਸਕਾਰ ਦੇ ਮੌਕੇ ਤੇ ਜਿਸ ਤਰ੍ਹਾਂ ਪਰਿਵਾਰ ਦੇ ਉਹਨਾਂ ਦੇ ਪਿਤਾ ਜੀ ਦੇ ਮੋਹਨ ਲਾਲ ਸੱਲਨ ਜੀ ਨੇ, ਜਿਨ੍ਹਾਂ ਨੇ ਕਾਫੀ ਸਮਾਂ PNB bank ਵਿੱਚ ਸੇਵਾ ਵੀ ਕੀਤੀ, ਇਲਾਕੇ ਵਿੱਚੋਂ ਵਿਚਰਦੇ ਰਹੇ, ਅੱਜ ਉਹਨਾਂ ਦੇ ਕਿੰਨੇ ਸਦੀਆਂ ਦਾ ਦਰਦ ਹੈ ਉਹ ਦੇਖਣ ਨੂੰ ਮਿਲ ਰਿਹਾ ਹੈ ਕਿ ਇਸ ਦੁੱਖ ਦੀ ਘੜੀ ਦੇ ਮੌਕੇ ਤੇ ਮੈਂ ਪਰਮਾਤਮਾ ਅੱਗੇ ਅਰਦਾਸ ਕਰਾਂਗਾ ਕਿ ਇਸ ਸੰਕਟ ਦੀ ਘੜੀ ਵਿੱਚੋਂ ਪਰਿਵਾਰ ਨੂੰ ਨਿਕਲਣ ਦਾ ਬਲ ਬਖਸ਼ੇ, ਉੱਥੇ ਹੀ ਬੱਚੇ ਵਿਪਨ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਦੇਣ ਔਰ ਅੱਗੇ ਤੋਂ ਇਸ ਪਰਿਵਾਰ ਤੇ ਆਪਣੀ ਛਤਰ ਛਾਇਆ ਬਣਾਈ ਰੱਖਣ। ਔਰ ਜੋ ਬੇਟੀ ਪਰਿਵਾਰ ਹੈ, ਕਿਉਂਕਿ ਉਹਨਾਂ ਦੀਆਂ ਵੀ ਬਹੁਤ ਇੱਛਾਵਾਂ ਸੀ ਕਿ ਇੱਕ ਚੰਗੇ ਘਰ ਦੇ ਵਿੱਚ ਬੇਟੀ ਦੀ ਮੈਰਿਜ ਹੋਣ ਜਾ ਰਹੀ ਸੀ। ਬੇਟਾ ਵਿਪਨ ਸੱਲਣ ਬਾਹਰ USA ਤੋਂ ਪੱਕਾ ਹੋ ਕੇ ਉਹ ਆਪਣੀ ਸ਼ਾਦੀ ਕਰਨ ਆਇਆ ਸੀ, ਕਿ ਉਹਨਾਂ ਤੇ ਬਹੁਤ ਵੱਡਾ ਦੁੱਖ ਹੈ। ਉਹਨਾਂ ਨਾਲ ਵੀ ਮੈਂ ਆਪਣੇ ਵੱਲੋਂ, ਆਪਣੇ ਸਾਰੇ ਸਾਥੀਆਂ ਵੱਲੋਂ, ਸਮੂਹ ਬੰਗਾ ਹਲਕੇ ਵੱਲੋਂ ਦੁੱਖ ਦਾ ਸਾਂਝਾ ਕਰਦਾ ਹਾਂ ਔਰ ਆਸ ਰੱਖਦਾ ਹਾਂ ਕਿ ਇਸ ਦੁੱਖ ਦੀ ਘੜੀ ਵਿੱਚੋਂ ਸਾਰਿਆਂ ਨੂੰ ਨਿਕਲਣ ਦਾ ਪਰਮਾਤਮਾ ਬਲ ਬਖਸ਼ੇਗਾ।